ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਗੁਰਮੁਖੋ, ਹਾਜ਼ਰੀਆਂ ਭਰੋ, ਆਪਣਾ ਸਮਾਂ ਹੋ ਗਿਆ ਹੈ। ਲਾਹਾ ਲੈ ਲਓ ਭਾਗਾਂ ਵਾਲਿਓ ਗੁਰਮੁਖੋ। ਸਭ ਤੋਂ ਪਹਿਲਾਂ ਹਾਜ਼ਰੀ ਗੁਰਮੁਖ ਪਿਆਰੇ ਭਾਈ ਸੁਖਚੈਨ ਸਿੰਘ ਜੀ ਨੇ ਹਾਜ਼ਰੀ ਲਵਾਈ ਹੈ, ਧੰਨਵਾਦ। ਸੋ ਸਾਰੇ ਪਿਆਰਿਓ ਹਾਜ਼ਰੀਆਂ ਭਰਦੇ ਚੱਲੋ, ਲਾਹਾ ਲੈਂਦੇ ਚੱਲੋ ਭਾਈ ਗੁਰਮੁਖੋ। ਲਾਹਾ ਖੱਟੋ ਪਿਆਰਿਓ, ਲਾਹਾ ਖੱਟੋ। ਹਾਂਜੀ ਪਿਆਰਿਓ, ਇਕਬਾਲ ਸਿੰਘ ਜੀ, ਸ਼੍ਰੀ ਗੁਰੂ ਤੇਗ ਬਹਾਦਰ ਯੂਥ ਕਲੱਬ, ਜਸਮੀਤ ਸਿੰਘ ਤੇ ਅਮਰਿੰਦਰ ਸਿੰਘ, ਜਸਮੀਤ ਸਿੰਘ, ਨਵਜੋਤ ਸਿੰਘ, ਹਰਦੀਪ ਸਿੰਘ ਸਿੱਧੂ, ਕੁਲਦੀਪ ਸਿੰਘ ਮਿੱਠੜੀ, ਮੋਹਨ ਸਿੰਘ ਜੀ, ਸਵਰਨ ਸਿੰਘ ਜੀ, ਵੀਰਪਾਲ ਕੌਰ ਭੈਣ ਜੀ। ਭਰੋ ਹਾਜ਼ਰੀਆਂ ਪਿਆਰਿਓ ਗੁਰਮੁਖੋ, ਲਾਹਾ ਲੈਂਦੇ ਚੱਲੋ ਭਾਗਾਂ ਵਾਲਿਓ, ਭਾਗਾਂ ਵਾਲਿਓ ਗੁਰਮੁਖ ਜਨੋ। ਖੱਟ ਲੋ ਲਾਹਾ ਲੈ ਲੋ ਭਾਗਾਂ ਵਾਲਿਓ, ਲਾਹਾ ਲੈ ਲੋ ਲਾਹਾ। ਹਾਂਜੀ ਗੁਰਮੁਖੋ, ਕੁਲਦੀਪ ਸਿੰਘ ਮਾਨ, ਜਸਮੀਤ ਸਿੰਘ, ਵਾਹਿਗੁਰੂ ਵਾਹਿਗੁਰੂ। ਨਿੱਕਾ ਸਿੰਘ ਜੀ, ਵਾਹਿਗੁਰੂ ਵਾਹਿਗੁਰੂ ਲਿਖੋ ਕਮੈਂਟ ਬਾਕਸ ਵਿੱਚ, ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖੋ ਜੀ ਗੁਰਮੁਖੋ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਵਜੋਤ ਸਿੰਘ ਜੀ, ਸੰਦੀਪ ਕੌਰ ਜੀ, ਚਹਿਲ ਭੈਣ ਜੀ, ਜਗਜੀਤ ਸਿੰਘ ਜੀ ਭੁੱਲਰ, ਗੁਰਮਨ ਸਿੱਧੂ। ਬਾਈ ਸਰੀਰ ਹਾਜ਼ਰ ਹੋਏ ਆ ਹੁਣ ਤੱਕ ਤੇ ਸਾਰੇ ਹਾਜ਼ਰੀਆਂ ਭਰਦੇ ਚੱਲੋ ਪਿਆਰਿਓ ਗੁਰਮੁਖੋ। ਮਨਦੀਪ ਸਿੰਘ ਜੀ, ਇਕਬਾਲ ਸਿੰਘ ਜੀ ਗਿੱਲ, ਨਵਜੋਤ ਸਿੰਘ, ਗੁਰਸੇਵਕ ਸਿੰਘ, ਕੁਲਦੀਪ ਸਿੰਘ ਮਿਠੜੀ। ਹਾਂਜੀ ਪਿਆਰਿਓ, ਹਾਜ਼ਰੀਆਂ ਭਰੋ ਸਾਰੇ ਪਿਆਰ ਵਾਲਿਓ ਗੁਰਮੁਖੋ। ਲੈ ਲਓ ਲਾਹਾ, ਖੱਟ ਲਓ ਲਾਹਾ ਪਿਆਰਿਓ।
ਲੈ ਲਓ ਗੁਰਮੁਖੋ ਲਾਹਾ, ਲਾਹਾ ਖੱਟੋ ਭਾਗਾਂ ਵਾਲਿਓ, ਕੀਮਤੀ ਸਮਾਂ ਤੇ ਚੌਵੀ ਹਜ਼ਾਰ ਸਵਾਸ ਸਫਲਾ ਕਰ ਲਓ। ਅਰਸ਼ ਮੋਲੀਆ ਜੀ, ਜਸਮੀਤ ਸਿੰਘ ਜੀ ਮਾਨ, ਗੁਰਸੇਵਕ ਸਿੰਘ, ਗੁਰਜੀਤ ਸਿੰਘ ਸਰਵਾਰਾ, ਜਸਵੰਤ ਸਿੰਘ ਜੀ, ਸਾਰੇ ਬਹੁਤ ਵੱਡੇ ਭਾਗਾਂ ਵਾਲਿਓ ਪਿਆਰਿਓ, ਤੁਹਾਨੂੰ ਗੁਰੂ ਸਾਹਿਬ ਨੇ ਗੁਰੂ ਕਿਰਪਾ ਕੀਤੀ ਮਹਾਰਾਜ ਦੇ ਨਾਮ ਲੈਣ ਤੇ ਆਪਾਂ ਜੁੜੇ ਹਾਂ। ਸਵਾਸਾਂ ਨੂੰ ਸਫਲਾ ਕਰਨ ਵਾਸਤੇ ਇਕੱਤਰ ਹੋਏ ਹਾਂ, ਸਭ ਦੇ ਵੱਡੇ ਭਾਗ ਆ। ਰਜਿੰਦਰ ਸਿੰਘ ਜੀ ਤੇ ਹੰਸਪ੍ਰੀਤ ਸਿੰਘ ਜੀ ਸਰਾਂ, ਬੜਾ ਕੀਮਤੀ ਸਮਾਂ ਪਿਆਰਿਓ, ਸਫਲਾ ਸਮਾਂ ਹੈ। ਇਹਨੂੰ ਕਹਿੰਦੇ ਸਫਲ ਮੂਰਤ, ਇਹ ਬਹੁਤ ਸ਼ੁਭ ਮਹੂਰਤ ਹੈ। ਰਾਜੂ ਚਹਿਲ ਜੀ, ਬਲਜਿੰਦਰ ਸਿੰਘ ਮਹਿਰਾ ਸਿੱਖ, ਭਰੋ ਹਾਜ਼ਰੀਆਂ ਖਾਲਸਾ ਜੀ। ਤੇਤੀ ਸਰੀਰਾਂ ਦੀ ਹਾਜ਼ਰੀ ਜਿਹੜੀ ਹੈ ਹੁਣ ਤੱਕ ਲੱਗੀ ਹੋਈ ਹੈ। ਪ੍ਰੋਗਰਾਮ ਵੇਖਣ ਵਾਲੇ ਗੁਰਮੁਖ ਤੇਤੀ ਸਰੀਰ ਹੁਣ ਤੱਕ ਪ੍ਰੋਗਰਾਮ ਨੂੰ ਵੇਖ ਰਹੇ ਹੈ। ਅਰਜ਼ ਕਰਾਂਗੇ ਵੱਧ ਤੋਂ ਵੱਧ ਗੁਰਮੁਖ ਜਨ ਪ੍ਰੋਗਰਾਮ ਨੂੰ ਵੇਖਿਆ ਕਰੋ। ਭੁਪਿੰਦਰ ਸਿੰਘ ਜੀ ਸਰਾਂ ਹਾਜ਼ਰੀਆਂ ਲਵਾ ਰਹੇ ਆ ਜੀ। ਧੰਨਵਾਦ ਸਾਰੇ ਗੁਰਮੁਖਾਂ ਦਾ। ਭਰੋ ਹਾਜ਼ਰੀਆਂ ਪਿਆਰਿਓ। ਭੁਪਿੰਦਰ ਸਿੰਘ ਸਰਾਂ ਜੀ ਹਾਜ਼ਰੀਆਂ ਲਵਾ ਰਹੇ ਆ। ਬਲਜਿੰਦਰ ਸਿੰਘ ਮਹਿਰਾ ਸਿੱਖ ਜੀ। ਵਾਹਿਗੁਰੂ ਵਾਹਿਗੁਰੂ। ਸੁਖਚੈਨ ਸਿੰਘ, ਅੰਮ੍ਰਿਤਪਾਲ ਸਿੰਘ ਮਹਿਰਾ ਸਿੱਖ। ਹਾਂਜੀ ਪਿਆਰੇ, ਆਓ ਹੁਣ ਆਪਾਂ ਜਿੰਨੇ ਸਰੀਰ ਇਕੱਤਰ ਹੋਏ ਆ ਸਾਰਿਆਂ ਦੇ ਵੱਡੇ ਭਾਗ ਹੈ ਤੇ ਆਓ ਉਸ ਮਾਲਕ ਨਾਲ ਜੁੜੀਏ ਜਿਨੇ ਸਾਨੂੰ ਗੁਰਮੁਖ ਹੋਏ ਸਰੀਰ ਬਖਸ਼ਿਆ ਹੈ, ਜਿਹਦੀ ਕਿਰਪਾ ਨਾਲ ਸਾਧ ਸੰਗਤ ਜੀ ਅਸੀਂ ਸੰਸਾਰ ਨੂੰ ਵੇਖ ਰਹੇ ਹਾਂ, ਜਿਸ ਦੀ ਕਿਰਪਾ ਨਾਲ ਇਹ ਕਾਇਆ ਮਿਲੀ ਹੈ, ਉਸ ਵਾਹਿਗੁਰੂ ਜੀ ਦਾ ਧੰਨਵਾਦ ਕਰੀਏ। ਰਸਨਾ ਕਰੋ ਪਵਿੱਤਰ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਾਵਲ ਮਹੱਲਾ ਪੰਜਵਾਂ।
ਪ੍ਰਭ ਜੀ ਤੂੰ ਮੇਰੇ ਪ੍ਰਾਨ ਆਧਾਰ। ਹੇ ਮਾਲਕ, ਹੇ ਪਰਮਾਤਮਾ, ਤੂੰ ਹੀ ਮੇਰੀ ਜਿੰਦ ਦਾ ਸਹਾਰਾ ਹੈ। ਨਮਸਕਾਰ ਡੰਡੌਤ ਬੰਦਨਾ, ਅਨੇਕ ਬਾਰ ਜਾਉ ਬਾਰੈ। ਰਹਾਉ। ਹੇ ਮਾਲਕ ਪ੍ਰਭੂ, ਮੈਂ ਤੇਰੇ ਹੀ ਅੱਗੇ ਨਮਸਕਾਰ ਕਰਦਾ ਹਾਂ। ਸੱਚੇ ਪਾਤਸ਼ਾਹ, ਤੁਹਾਡੇ ਅੱਗੇ ਡੰਡੌਤ ਕਰਦਾ ਹਾਂ, ਲੰਮੇ ਪੈ ਕੇ ਨਮਸਕਾਰ ਤੁਹਾਨੂੰ ਹੈ। ਮੈਂ ਅਨੇਕਾਂ ਵਾਰੀ ਆਪ ਜੀ ਤੋਂ ਸਦਕੇ ਜਾਂਦਾ ਹਾਂ। ਰਹਾਉ। ਊਠਤ ਬੈਠਤ ਸੋਵਤ ਜਾਗਤ, ਇਹੋ ਮਨ ਤੁਝ ਹੈ ਚਿਤਾਰੈ। ਖਲੋਤਿਆਂ, ਬਹਿੰਦਿਆਂ, ਸੁੱਤਿਆਂ, ਜਾਗਦਿਆਂ ਇਹ ਜਿੰਦੜੀ ਮੈਨੂੰ ਸਿਮਰਦੀ ਹੈ। ਹੇ ਸੁਆਮੀ ਮਾਲਕ, ਉੱਠਦਿਆਂ, ਬਹਿੰਦਿਆਂ, ਸੁੱਤਿਆਂ, ਜਾਗਦਿਆਂ ਹਰ ਵੇਲੇ ਮੇਰਾ ਇਹ ਮਨ ਤੈਨੂੰ ਹੀ ਯਾਦ ਕਰਦਾ ਰਹਿੰਦਾ ਹੈ। ਮਾਲਕ ਜੀ, ਆਪ ਜੀ ਨੂੰ ਜਿੰਦੜੀ ਯਾਦ ਕਰਦੀ ਰਹਿੰਦੀ ਹੈ। ਜਾਣੀ ਸਾਨੂੰ ਸਾਰਿਆਂ ਨੂੰ ਇਹ ਉੱਦਮ ਕਰਨਾ ਚਾਹੀਦਾ ਹੈ, ਉੱਠਦਿਆਂ ਵੀ, ਬਹਿੰਦਿਆਂ ਵੀ, ਸੁੱਤਿਆਂ, ਜਾਗਦਿਆਂ, ਜਾਣੀ ਹਰ ਵੇਲੇ, ਮਤਲਬ ਭਾਵ ਹਰ ਵੇਲੇ, ਹਰ ਵੇਲੇ ਉਸ ਵਾਹਿਗੁਰੂ ਨੂੰ ਯਾਦ ਕਰਦੇ ਰਹੀਏ, ਉਸ ਵਾਹਿਗੁਰੂ ਨੂੰ ਚੇਤੇ ਰੱਖੀਏ, ਉਹਦੇ ਪਦਾਰਥਾਂ 'ਚ ਉਹਨੂੰ ਯਾਦ ਕਰੀਏ। ਮਹਾਰਾਜ ਤੁਹਾਡੀ ਦਾਤ ਹੈ, ਇਹ ਤੁਹਾਡੀ ਦਾਤ ਹੈ, ਇਹ ਤੁਹਾਡਾ ਹੈ। ਉਹਦਾ ਉਹਦੀ ਦਾਤ ਦਾ ਸ਼ੁਕਰਾਨਾ ਕਰੀਏ, ਸ਼ੁਕਰਾਨਾ ਕਰੀਏ। ਸੂਖ ਦੁੱਖ ਸੂਖ ਦੁਖ ਇਸ ਮਨ ਕੀ ਬਿਰਥਾ, ਤੁਝ ਹੀ ਆਗੈ ਸਾਰੈ। ਮੇਰਾ ਇਹ ਮਨ ਆਪਣੇ ਸੁੱਖ, ਆਪਣੇ ਦੁੱਖ, ਆਪਣੀ ਹਰੇਕ ਪੀੜਾ ਤੇਰੇ ਅੱਗੇ ਪੇਸ਼ ਕਰਦਾ ਹੈ। ਮਾਲਕ, ਸੁੱਖ ਦੁੱਖ ਜਿਹੜੀ ਪੀੜਾ ਹੈ, ਸੁੱਖ ਦਾ ਦੁੱਖ ਸੁੱਖ ਵਿੱਚ ਸੱਚੇ ਪਾਤਸ਼ਾਹ ਅਸੀਂ ਤੁਹਾਡੇ ਅੱਗੇ ਹੀ ਅਰਜ਼ ਕਰਦੇ ਹਾਂ। ਤੁਸੀਂ ਸਾਡੀ ਸੰਭਾਲਤਾ ਕਰਨ ਵਾਲੇ ਹੋ। ਕੋਈ ਵੀ ਬਿਪਤਾ ਹੋਵੇ ਤਾਂ ਵੀ ਅਰਦਾਸ ਕਰੋ ਮਾਲਕ ਅੱਗੇ, ਮਨ ਨੂੰ ਜੋੜ ਕੇ ਅਰਦਾਸ ਕਰੋ, ਮਾਲਕ ਆਹ ਬਿਪਤਾ ਪੈ ਗਈ ਹੈ ਤੇ ਕਿਰਪਾ ਕਰਕੇ ਕੱਢੋ। ਜੇ ਸੁੱਖ ਹੈ ਮਾਲਕ, ਤੁਹਾਡਾ ਦਿੱਤਾ ਸੁੱਖ ਹੈ, ਸ਼ੁਕਰਾਨਾ ਕਰੋ। ਗੁਰਮੁਖ ਜਨ, ਗੁਰਮੁਖੋ, ਉਹਨਾਂ ਦਾ ਸੁਭਾਅ ਪਤਾ ਕੀ ਹੁੰਦਾ? ਦੁੱਖ ਵੇਲੇ ਅਰਦਾਸ ਕਰਦੇ ਹੈ ਤੇ ਸੁੱਖ ਵੇਲੇ ਸ਼ੁਕਰਾਨਾ ਕਰਦੇ ਆ, ਹਰ ਵੇਲੇ ਸਿਮਰਨ ਕਰਦੇ ਆ।
ਤੂੰ ਮੇਰੀ ਓਟ ਬਲ ਬੁੱਧ ਧਨ ਤੁਮ ਹੀ, ਤੁਮ ਹੈ ਮੇਰਾ ਪਰਵਾਰੈ। ਹੇ ਪ੍ਰਭੂ, ਤੂੰ ਹੀ ਮੇਰਾ ਸਹਾਰਾ ਹੈ, ਤੂੰ ਹੀ ਮੇਰਾ ਤਾਣ ਹੈ, ਤੂੰ ਹੀ ਮੇਰੀ ਅਕਲ ਹੈ, ਤੂੰ ਹੀ ਮੇਰਾ ਧਨ ਹੈ ਅਤੇ ਤੂੰ ਹੀ ਮੇਰੇ ਵਾਸਤੇ ਮੇਰਾ ਪਰਿਵਾਰ ਹੈ। ਸੱਚੇ ਪਾਤਸ਼ਾਹ, ਸਭ ਕੁਝ ਮੇਰੇ ਵਾਸਤੇ ਤੁਸੀਂ ਹੀ ਹੋ, ਹਰ ਚੀਜ਼ ਵਿੱਚੋਂ ਤੁਸੀਂ ਹੋ। ਤੁਸੀਂ ਮੇਰੇ ਮਾਤਾ ਪਿਤਾ ਹੋ, ਤੁਸੀਂ ਮੇਰੇ ਸਹਾਰਾ ਹੋ, ਸਭ ਕੁਝ ਤੁਸੀਂ ਮੇਰੇ ਹੋ ਮਾਲਾ ਮਾਲਕ ਜੀ। ਜੋ ਤੁਮ ਕਰੋ ਸੋਈ ਭਲ ਹਮਰੈ, ਪੇਖ ਨਾਨਕ ਸੁਖ ਚਰਨਾਰੈ। ਹੇ ਮਾਲਕ, ਹੇ ਨਾਨਕ, ਹੇ ਪ੍ਰਭੂ, ਜੋ ਕੁਝ ਤੂੰ ਕਰਦਾ ਹੈ ਮੇਰੇ ਵਾਸਤੇ ਉਹੀ ਭਲਾਈ ਹੈ। ਤੇਰੇ ਚਰਨਾਂ ਦਾ ਦਰਸ਼ਨ ਕਰਕੇ ਮੈਨੂੰ ਆਤਮਿਕ ਆਨੰਦ ਮਿਲਦਾ ਹੈ। ਮਾਲਕ, ਜੋ ਤੁਸੀਂ ਕਰਦੇ ਹੋ ਨਾ, ਉਹ ਸਾਡੇ ਵਾਸਤੇ ਭਲਾਈ ਹੀ ਹੈ, ਉਹ ਸਾਡੇ ਵਾਸਤੇ ਚੰਗਾ ਹੀ ਹੈ। ਮਾਲਕ ਜੀ, ਜੋ ਤੁਸੀਂ ਕਰ ਰਹੇ ਹੋ ਉਹ ਸਭ ਚੰਗਾ ਹੀ ਸਾਡੇ ਵਾਸਤੇ ਕਰ ਰਹੇ ਹੋ। ਜੋ ਗੁਰੂ ਸਾਹਿਬ ਕਰ ਰਹੇ ਹੋ ਰਿਹਾ ਸਭ ਠੀਕ ਹੋ ਰਿਹਾ। ਜੇ ਸਾਨੂੰ ਕੋਈ ਨਾ ਕੋਈ ਬਿਪਤਾ ਪਈ ਹੈ, ਉਹਦੇ 'ਚ ਵੀ ਸਾਡੀ ਕੋਈ ਨਾ ਕੋਈ ਭਲਾਈ ਹੈ, ਕੋਈ ਨਾ ਕੋਈ ਸਾਨੂੰ ਰਸਤਾ ਮਾਲਕ ਨੇ ਵਿਖਾਇਆ, ਸਾਨੂੰ ਵਰਜਿਆ, ਉਹ 'ਚ ਵੀ ਭਲਾਈ ਹੈ। ਕਿਉਂਕਿ ਤੁਮ ਕਰੋ ਭਲਾ ਹਮ ਭਲੋ ਨਾ ਜਾਣਹਿ। ਪਰਮੇਸ਼ਰ ਗੁਰੂ ਹਮੇਸ਼ਾ ਭਲਾ ਕਰਦੇ ਆ, ਲੇਕਿਨ ਅਸੀਂ ਉਸ ਭਲੇ ਨੂੰ ਜਾਣਦੇ ਨਹੀਂ। ਉਹ ਤਾਂ ਤੁਮ ਸਦਾ ਸਦਾ ਦਇਆਲਾ, ਉਹ ਸਦਾ ਸਦਾ ਦਿਆਲਤਾ ਦਾ ਘਰ ਹੈ, ਸਦਾ ਸਦਾ ਸਾਡੀ ਪ੍ਰਤਪਾਲਨਾ ਕਰਦੇ ਹਨ। ਆਓ ਪੂਰਨ ਤੌਰ ਤੇ ਗੁਰੂ ਤੇ ਅਕੀਦਾ ਰੱਖੀਏ, ਵਿਸ਼ਵਾਸ ਰੱਖੀਏ ਤੇ ਸਾਧ ਸੰਗਤ ਖੁਸ਼ੀਆਂ ਦੇ ਨਾਲ ਝੋਲੀਆਂ ਭਰ ਜਾਣਗੀਆਂ। ਜੇ ਖੁਸ਼ੀਆਂ ਦੇ ਨਾਲ ਝੋਲੀਆਂ ਭਰ ਗਈਆਂ ਨਾ, ਜੇ ਮਿਹਰ ਸਵੱਲੀ ਗੁਰੂ ਦੀ ਹੋ ਗਈ, ਸਾਰਾ ਕੁਝ ਮਿਲ ਗਿਆ। ਇੱਕ ਮਿਹਰ ਲਈਏ, ਇੱਕ ਗੁਰੂ ਸਾਹਿਬ ਤੋਂ ਕਿਰਪਾ ਰੂਪੀ ਗੁਰਮੁਖੋ ਕਣੀ ਪ੍ਰਾਪਤ ਕਰੀਏ ਮਹਾਰਾਜ ਕੋਲੋਂ। ਸੱਚੇ ਪਾਤਸ਼ਾਹ ਕਿ ਕਿਨਕਾ ਹੀ ਕਿਰਪਾ ਕਰਦੇ ਹੋ ਸਾਡੇ ਗਰੀਬਾਂ ਤੇ ਮਹਾਰਾਜ, ਝੋਲੀਆਂ ਭਰ ਜਾਣਗੀਆਂ ਖੁਸ਼ੀਆਂ ਨਾਲ। ਗੁਰੂ ਸਾਹਿਬ ਸਭ ਤੇ ਕਿਰਪਾ ਕਰਨ, ਗੁਰੂ ਦਾ ਸ਼ਬਦ ਸਾਡੇ ਸਾਰਿਆਂ ਦੇ ਹਿਰਦੇ 'ਚ ਵਸੇ। ਸੋ ਸਾਰੇ ਵੀਰਾਂ ਦਾ ਧੰਨਵਾਦ, ਹੋਈਆਂ ਭੁੱਲਾਂ ਦੀ ਖਿਮਾ। ਆਓ ਪਿਆਰੇ, ਹੁਣ ਆਪਣਾ ਸਮਾਂ ਸਵਾਲ ਜਵਾਬ, ਪ੍ਰਸ਼ਨ ਉੱਤਰ। ਕੱਲ੍ਹ ਆਪਾਂ ਜੋ ਪ੍ਰਸ਼ਨ ਉੱਤਰ ਪੁੱਛੇ, ਦੋ ਸੱਤ ਤੇ ਅੱਠ ਨੰਬਰ ਪ੍ਰਸ਼ਨ ਦਾ ਆਪਾਂ ਜੋ ਉੱਤਰ ਪ੍ਰਾਪਤ ਕਰੀਏ।
ਤੇ ਸੱਤ ਤੇ ਅੱਠ ਪਿਆਰਿਓ, ਕੱਲ੍ਹ ਆਪਾਂ ਸੱਤ ਨੰਬਰ ਪ੍ਰਸ਼ਨ ਪੁੱਛਿਆ ਸੀ ਕਿ ਗੁਰਤਾ ਗੱਦੀ ਤੇ ਬੈਠਣ ਸਮੇਂ ਗੁਰੂ ਗੋਬਿੰਦ ਸਿੰਘ ਜੀ ਦੀ ਉਮਰ ਕਿੰਨੀ ਸੀ? ਤੇ ਬਹੁਤ ਸਾਰੇ ਵੀਰਾਂ ਨੇ ਲਿਖਿਆ ਸੀ ਨੌ ਸਾਲ, ਬਿਲਕੁਲ ਸਹੀ ਲਿਖਿਆ ਸੀ, ਉੱਤਰ ਨੌ ਸਾਲ ਹੈ। ਦੂਜਾ ਸੀ ਆਪਣਾ ਪ੍ਰਸ਼ਨ ਨੰਬਰ ਅੱਠ, ਗੁਰੂ ਜੀ ਨੇ ਕਿਹੜਾ ਨਗਾਰਾ ਤਿਆਰ ਕਰਵਾਇਆ ਸੀ, ਉਹ ਨਗਾਰੇ ਦਾ ਨਾਂ ਕੀ ਸੀ? ਉੱਤਰ ਆ ਜੀ ਰਣਜੀਤ ਨਗਾਰਾ। ਤੁਸੀਂ ਸਾਲ ਕੱਲ੍ਹ ਸਾਰਿਆਂ ਨੇ ਉੱਤਰ ਦਿੱਤਾ ਸੀ, ਬਿਲਕੁਲ ਸਹੀ ਉੱਤਰ ਦਿੱਤਾ ਸੀਗਾ ਜੀ। ਸੋ ਆਓ ਇਸ ਤੋਂ ਅਗਲੇ ਦੋ ਪ੍ਰਸ਼ਨ ਆਪਾਂ ਜਿਹੜੇ ਅੱਜ ਨਵੇਂ ਉਸ ਤੋਂ ਅਗਲੇ ਪੁੱਛਣੇ ਆ, ਧਿਆਨ ਨਾਲ ਸੁਣੋ ਤੇ ਆਪ ਉੱਤਰ ਦਿਓ, ਨਹੀਂ ਤਾਂ ਕੱਲ੍ਹ ਉੱਤਰ ਆਪਾਂ ਫੇਰ ਸੁਣਾਂਗੇ। ਪ੍ਰਸ਼ਨ ਨੰਬਰ ਨੌ, ਸੰਨ ਸਤਾਰਾਂ ਸੌ ਤੋਂ ਸਤਾਰਾਂ ਸੌ ਤਿੰਨ ਤੱਕ ਅਨੰਦਪੁਰ ਸਾਹਿਬ ਦੀਆਂ ਕਿੰਨੀਆਂ ਜੰਗਾਂ ਹੋਈਆਂ? ਸਤਾਰਾਂ ਸੌ ਤੋਂ ਲੈ ਕੇ ਸਤਾਰਾਂ ਸੌ ਤਿੰਨ ਤੱਕ, ਤਿੰਨ ਸਾਲ। ਸੰਨ ਸਤਾਰਾਂ ਸੌ ਪੂਰੇ ਤੋਂ ਸਤਾਰਾਂ ਸੌ ਤਿੰਨ ਤੱਕ ਅਨੰਦਪੁਰ ਸਾਹਿਬ ਦੀਆਂ ਕਿੰਨੀਆਂ ਜੰਗਾਂ ਹੋਈਆਂ ਤਿੰਨ ਸਾਲਾਂ ਵਿੱਚ? ਉੱਤਰ ਦੱਸੋ। ਹਾਂਜੀ, ਇਸ ਤੋਂ ਅਗਲਾ ਪ੍ਰਸ਼ਨ ਹੈ ਜੀ, ਅਨੰਦਪੁਰ ਸਾਹਿਬ ਦੀ ਆਖਰੀ ਲੜਾਈ ਕਦੋਂ ਹੋਈ? ਅਨੰਦਪੁਰ ਸਾਹਿਬ ਦੀ ਜਿਹੜੀ ਆਖਰੀ ਲੜਾਈ ਹੈ, ਜੰਗ ਹੈ, ਉਹ ਕਦੋਂ ਹੋਈ ਸੀ? ਆਖਰੀ ਜੰਗ ਕਦੋਂ ਹੋਇਆ ਸੀ ਅਨੰਦਪੁਰ ਸਾਹਿਬ ਵਿਖੇ? ਹਾਂਜੀ ਪਿਆਰਿਓ, ਰਾਜੂ ਚਹਿਲ ਜੀ ਨੇ ਲਿਖਿਆ ਸਹੀ ਹੈ ਜੀ, ਬਿਲਕੁਲ ਚਾਰ ਜੰਗਾਂ ਹੋਈਆਂ ਜੀ। ਹਾਂਜੀ, ਬਿਲਕੁਲ ਸਹੀ ਹੈ ਜੀ, ਬਿਲਕੁਲ ਸਹੀ ਹੈ। ਸਭ ਤੋਂ ਪਹਿਲਾਂ ਜਵਾਬ ਜਿਹੜਾ ਉੱਤਰ ਲਿਖਿਆ ਰਾਜੂ ਚਹਿਲ ਨੇ, ਬਿਲਕੁਲ ਸਹੀ ਲਿਖਿਆ ਜੀ, ਚਾਰ ਜੰਗਾਂ ਹੋਈਆਂ ਨੇ। ਤੇ ਹਾਂਜੀ ਬਿਲਕੁਲ ਜੀ ਪਿਆਰਿਓ, ਸਹੀ ਉੱਤਰ ਹੈ ਇਹਨਾਂ ਦਾ ਗੁਰਮੁਖ ਪਿਆਰਿਆਂ ਦਾ, ਚਾਰ, ਠੀਕ ਹੈ ਜੀ। ਅਨੰਦਪੁਰ ਸਾਹਿਬ ਜਿਹੜੀ ਆਖਰੀ ਜੰਗ ਹੈ ਉਹ ਸੀ ਸੋਲਾਂ ਸਤਾਰਾਂ ਸੌ ਚਾਰ ਚ, ਠੀਕ ਲਿਖਿਆ ਇਹਨਾਂ ਨੇ ਪਿਆਰਿਆਂ ਨੇ। ਜਸਮੀਤ ਸਿੰਘ ਮਾਨ ਨੇ ਉੱਤਰ ਦਿੱਤਾ ਸਤਾਰਾਂ ਸੌ ਚਾਰ ਵਿੱਚ ਅਖੀਰਲੀ ਜੰਗ ਜੀ ਅਨੰਦਪੁਰ ਸਾਹਿਬ ਹੋਈ ਹੈ, ਬਿਲਕੁਲ ਸਹੀ ਹੈ। ਰਜਿੰਦਰ ਸਿੰਘ ਨੇ ਵੀ ਠੀਕ ਲਿਖਿਆ ਪਿਆਰਿਆਂ ਨੇ। ਰਾਜੂ ਚਹਿਲ ਜੀ ਨੇ ਠੀਕ ਲਿਖਿਆ। ਨਵਜੋਤ ਸਿੰਘ ਨੇ ਲਿਖਿਆ ਵੀ ਚਾਰ ਜੰਗਾਂ ਹੋਈਆਂ, ਇਹ ਠੀਕ ਹੈ ਪਹਿਲਾ ਪ੍ਰਸ਼ਨ। ਤੇ ਰਾਜੂ ਚਹਿਲ ਜੀ ਨੇ ਵੀ ਉੱਤਰ ਸਹੀ ਲਿਖਿਆ ਜੀ। ਤੇ ਪਿਆਰਿਓ ਤੁਸੀਂ ਸਾਰੇ ਉੱਤਰ ਦਿਆ ਕਰੋ ਤੇ ਸਾਰੇ ਵੀਰਾਂ ਦਾ ਧੰਨਵਾਦ ਹੈ। ਸੋ ਹੁਣ ਆਪਾਂ ਜਿਹੜੇ ਹੋਰ ਪਿਆਰੇ ਆ ਕੇ ਜੁੜੇ, ਦੇਖੀਏ ਆਪਾਂ ਕਿਹੜੇ ਕਿਹੜੇ ਹੋਰ ਗੁਰਮੁਖ ਆ ਕੇ ਬਾਅਦ 'ਚ ਹਾਜ਼ਰੀਆਂ ਭਰ ਗਏ, ਨਾਮ ਦੇਖੀਏ ਆਪਾਂ ਹੋਰ ਪਿਆਰਿਓ ਜਿਹੜੇ ਆ ਕੇ ਹੋਰ ਹਾਜ਼ਰੀਆਂ ਭਰ ਗਏ ਆ। ਉਹ ਆ ਜੀ ਸਾਡੇ ਪਿਆਰੇ ਸਤੀਸ਼ ਕੁਮਾਰ ਜੀ ਆਏ ਹੈ, ਤੇ ਕਮਲਜੋਤ ਸਿੰਘ ਸਰਾਂ, ਗੁਰਮਨ ਸਿੱਧੂ, ਤੇ ਇਸ ਤੋਂ ਇਲਾਵਾ ਇਕਬਾਲ ਸਿੰਘ ਗਿੱਲ, ਇਹ ਸਾਰਿਆਂ ਨੇ ਪਿਆਰਿਓ ਹਾਜ਼ਰੀਆਂ ਭਰੀਆਂ। ਬਾਅਦ ਵਿੱਚ ਆ ਕਰਕੇ ਚਰਨਦਾਸ ਜੀ ਵੀ ਆਏ, ਹਾਜ਼ਰੀ ਭਰੀ ਇਹਨਾਂ ਨੇ ਵੀ, ਤੇ ਹੋਰ ਗੁਰਮੁਖ ਪਿਆਰੇ ਬਹੁਤ ਪਿਆਰਿਆਂ ਨੇ ਹਾਜ਼ਰੀਆਂ ਲਵਾਈਆਂ। ਸਭ ਦਾ ਵੀਰੋ ਤੇ ਭਰਾਵੋ, ਸਭ ਦਾ ਧੰਨਵਾਦ ਹੈ। ਨਿਤਾ ਪ੍ਰਤੀ ਹਾਜ਼ਰੀਆਂ ਭਰਿਆ ਕਰੋ ਪਿਆਰਿਓ। ਸਾਰੇ ਵੀਰਾਂ ਦਾ, ਗੁਰਮੁਖਾਂ ਦਾ ਧੰਨਵਾਦ। ਗੁਰੂ ਸਾਹਿਬ ਸਭ ਤੇ ਕਿਰਪਾ ਕਰਨ, ਸਭ ਦੀਆਂ ਝੋਲੀਆਂ ਭਰਨ, ਸੁਖ ਸ਼ਾਂਤੀ ਨਾਮਦਾਨ ਬਖਸ਼ਿਸ਼ ਕਰਨ। ਸੋ ਸਾਰੀਆਂ ਸੰਗਤਾਂ ਦਾ, ਗੁਰਮੁਖਾਂ ਦਾ ਧੰਨਵਾਦ। ਸੋ ਰੋਜ਼ ਭਾਈ ਹਾਜ਼ਰੀਆਂ ਭਰ ਕੇ ਲਾਹਾ ਖੱਟਿਆ ਕਰੋ। ਹੋਈਆਂ ਜੀ ਬੇਅੰਤ ਭੁੱਲਾਂ ਦੀ ਖਿਮਾ। ਗੁਰਫਤਿਹ ਦੀ ਪਾਓ ਸਾਂਝ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।